ਪਰ ਅੱਜ ਇਹਨਾਂ ਦਿਨਾਂ ਵਿੱਚ ਨਾ ਬਹਿ ਕੇ ਸੋਚਣਾ, ਗੁਰੂ ਘਰੇ ਜਾਇਓ, ਘਰ 'ਚ ਕਿਤੇ ਵੀ ਇਕਾਂਤ ਜਗ੍ਹਾ 'ਚ ਬਹਿ ਕੇ ਸੋਚਣਾ ਵੀ ਅਸੀਂ ਕਿਸ ਕੌਮ 'ਚ ਜਨਮ ਲਿਆ ਤੇ ਇੱਕ ਵੀ ਦਿਨ ਸ਼ਹਾਦਤ ਤੋਂ ਬਿਨਾਂ ਨਹੀਂ, ਤਸੀਹੇ ਦੇ ਦੇ ਕੇ ਸਾਡੀ ਕੌਮ ਨੂੰ ਸ਼ਹੀਦ ਕੀਤਾ ਗਿਆ। 84 'ਚ ਜੂਨ ਦੇ ਮਹੀਨੇ ਸਰੋਵਰ ਦੇ ਵਿੱਚ ਖੂਨ, ਕਰੰਟ, ਮਾਤਾਵਾਂ ਬੱਚੇ ਤੜਫਦੇ ਸੀ ਪਾਣੀ ਦੀ ਘੁੱਟ ਨੂੰ, ਭੁੱਖੇ ਪਿਆਸੇ, ਉਹਨਾਂ ਤੇ ਜ਼ੁਲਮ ਢਾਇਆ ਗਿਆ। ਕੀ ਕਸੂਰ ਸੀ? ਕੁਛ ਵੀ ਨਹੀਂ। ਤੇ ਅਸੀਂ ਅੱਜ ਰਾਹ ਕਿਹੜੇ ਅਪਣਾਏ ਹੋਏ ਆ? ਕਮਲਿਓ, ਛੱਡ ਦੋ ਨਸ਼ਾ, ਛੱਡ ਦੋ, ਮੁੜ ਆਓ। ਭੈਣਾਂ ਨੂੰ, ਭਰਾਵਾਂ ਨੂੰ, ਆਹ ਤੁਹਾਡੀ ਵੱਡੀ ਭੈਣ ਜਾਂ ਮਾਂ ਸਮਝ ਲਓ, ਸੱਚੀ ਦਿਲੋਂ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਕਰਦੀ ਹਾਂ ਮੈਂ ਕਿ ਭੈੜੇ ਰਾਹਾਂ ਤੋਂ ਮੁੜ ਆਓ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਡੀ ਖਾਤਰ ਸ਼ਹੀਦੀ ਦਿੱਤੀ ਜੂਨ 84 ਦੇ ਘੱਲੂਘਾਰੇ ਵਿੱਚ। ਉਹ ਸੰਤ ਸਿਪਾਹੀ ਨੇ ਸਾਡੀ ਖਾਤਰ, ਉਹ ਨੇਕਾਂ ਸਿੰਘ ਸਿੰਘਣੀਆਂ ਨੇ ਸਾਡੀ ਖਾਤਰ ਸ਼ਹਾਦਤਾਂ ਦਿੱਤੀਆਂ। ਮੁੜ ਆਓ, ਕੁਛ ਨਹੀਂ ਪਿਆ ਇਹਨਾਂ ਭੈੜੇ ਕੰਮਾਂ 'ਚ। ਨਸ਼ਿਆਂ ਪੱਤਿਆਂ ਤੋਂ ਮੁੜ ਕੇ ਗੁਰੂ ਵਾਲੇ ਬਣ ਜਾਓ, ਨਾਮ ਸਿਮਰਨ ਜਪਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਤੇ ਸ੍ਰੀ ਚੌਪਈ ਸਾਹਿਬ ਜੀ ਦਾ ਪਾਠ ਲਾਜ਼ਮੀ ਕਰਿਆ ਕਰੋ। ਮਹਾਰਾਜ ਸਾਹਿਬ ਤੁਹਾਡੇ ਸਿਰ ਤੇ ਹੱਥ ਰੱਖਣਗੇ, ਪਾਵਰ ਦੇਣਗੇ ਗਲਤ ਕੰਮਾਂ ਤੋਂ ਮੁੜਨ ਦੀ। ਗੁਰਬਾਣੀ ਦੇ ਵਿੱਚ ਬਹੁਤ ਸ਼ਕਤੀ ਆ, ਪੜ੍ਹ ਕੇ ਦੇਖੋ। ਗੁਰੂ ਘਰੇ ਰੋਜ਼ ਜਾਇਆ ਕਰੋ। ਆ ਹੱਥ ਜੋੜ ਕੇ ਬੇਨਤੀ, ਇਹਨਾਂ ਦਿਨਾਂ 'ਚ ਨਾ ਸੋਚਿਓ ਜ਼ਰੂਰ, ਰੀਲਾਂ ਤੋਂ ਫੁਰਸਤ ਕੱਢ ਕੇ ਵੀ ਸਾਡੇ ਨਾਲ ਬਣਿਆ ਕੀ ਆ। ਇੱਥੋਂ ਅੱਜ ਤੁਹਾਨੂੰ ਤੁਹਾਡੀ ਭੈਣ ਪੁਕਾਰ ਕਰਦੀ ਆ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਦੁੱਖ ਹੁੰਦਾ ਜਦੋਂ ਨਿੱਕੇ ਨਿੱਕੇ ਬੱਚੇ ਸਾਡੇ ਕੁਰਾਹੇ ਪਏ ਪਏ ਹਨ, ਰੂਹ ਕਲਪਦੀ ਆ, ਕਿਉਂਕਿ ਕਿਸੇ ਦਾ ਧੀ ਪੁੱਤ ਸਾਡੀ ਕੌਮ ਦੇ, ਉਹ ਸਾਡੇ ਹੀ ਆ, ਆਪਾਂ ਸਾਰੇ ਇੱਕ ਹੀ ਆ, ਸਮਝਿਆ ਕਰੋ। ਬੇਗਾਨਾ ਕੋਈ ਨਹੀਂ ਇੱਥੇ, ਸਾਰੇ ਅਕਾਲ ਪੁਰਖ ਦੀ ਔਲਾਦ ਆ। ਜੇ ਕਿਸੇ ਦਾ ਧੀ ਪੁੱਤ ਮਾੜੇ ਰਾਹ ਪੈ ਗਿਆ ਨਾ, ਉਹਨੂੰ ਸਹੀ ਮੱਤ ਦੇਣਾ ਸਾਡਾ ਫਰਜ਼ ਆ। ਤੇ ਆਓ ਸਾਰੇ ਰਲ ਕੇ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਤੇ ਆਓ ਗੁਰੂ ਦੀ ਸ਼ਰਨ ਵਿੱਚ ਆਈਏ, ਮਹਾਰਾਜ ਸਭ ਨੂੰ ਸੀਸ ਝੁਕਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।